ਜੈ ਸ਼੍ਰੀ ਰਾਮ। ਤੁਹਾਨੂੰ ਭਗਵਾਨ ਰਾਮ ਦੀ ਸਹੁੰ ਲੱਗੇ, ਜਿਹੜਾ ਹੁਣ ਜੈਕਾਰੇ ਦਾ ਜਵਾਬ ਜੈਕਾਰੇ ਨਾਲ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। 19 ਸਾਲ ਹੋ ਗਏ ਦੇਵੀ ਦੁਆਰਾ ਕਮੇਟੀ ਨੂੰ ਇਸੇ ਰਾਮਲੀਲਾ ਲਾਉਂਦੇ। ਸਭ ਤੋਂ ਪਹਿਲਾਂ ਤਾਂ ਪ੍ਰਧਾਨ ਜੀ, ਉਹਨਾਂ ਦੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਸੌਖਾ ਕੰਮ ਨਹੀਂਗਾ ਹਰ ਸਾਲ ਉਹਦੀ ਤਿਆਰੀ ਕਰਾਉਣੀ, ਹਰ ਸਾਲ ਸਾਰਿਆਂ ਨੂੰ ਇਨਵਾਈਟ ਕਰਨਾ ਤੇ ਹਰ ਸਾਲ ਆਪਦਾ ਇਤਿਹਾਸ ਤੁਹਾਡੇ ਤੱਕ ਲੈ ਕੇ ਜਾਣਾ ਬਹੁਤ ਵੱਡੀ ਗੱਲ ਹੈ। ਇੱਕ ਵਾਰੀ ਤਾੜੀ ਮਾਰ ਦਿਓ ਸਾਰੀ ਕਮੇਟੀ ਨੂੰ। ਸੋ ਇਸੇ ਤਰ੍ਹਾਂ ਹੀ ਪ੍ਰਧਾਨ ਜੀ, ਤੁਹਾਡੀ ਸਾਰੀ ਟੀਮ, ਵਾਹਿਗੁਰੂ ਕਿਰਪਾ ਕਰੇ। ਅਸੀਂ ਤਾਂ ਸੇਵਾਦਾਰ ਆ, ਜੋ ਸਾਡੇ ਲਈ ਸੇਵਾ ਲਾ ਦਿਓ, ਜਿੰਨੀ ਕੁ ਮੇਰੀ ਬਣਦੀ ਹੈ ਮੈਂ ਜ਼ਰੂਰ ਕਰੂੰਗਾ। ਤੁਸੀਂ ਮੇਰੇ ਲਈ ਆਹ ਕੰਮ ਲਾਇਆ, ਇਹ ਤੁਹਾਡੇ ਕਹਿਣ ਤੋਂ ਪਹਿਲਾਂ ਅਸੀਂ ਇਹਦਾ ਇੰਤਜ਼ਾਮ ਕਰਤਾ ਹੈ। ਜਿੱਦੇ ਆਪਣਾ ਦੁਸ਼ਹਿਰਾ ਆਊਗਾ, ਉਦੋਂ ਇੱਕ ਦੋ ਚਾਰ ਦਿਨ ਤੱਕ ਅਸੀਂ ਕੰਮ ਇਹ ਤਕਰੀਬਨ ਚਾਲੂ ਕਰ ਦਿਆਂਗੇ। ਅਗਲੀ ਵਾਰ ਤੱਕ ਤਾਰਾਂ ਵਾਲਾ ਬੋਝ ਨਹੀਂ ਤੁਹਾਡਾ ਰਹਿੰਦਾ, ਮੇਰਾ ਤੁਹਾਡਾ ਵਾਅਦਾ ਹੈ। ਠੀਕ ਹੈ ਜੀ। ਔਰ ਦੂਜੀ ਗੱਲ, ਟਰਾਂਸਫਾਰਮ ਵੀ ਚੱਕ ਦੇਣੇ ਹੈ ਤੇ ਚੌਂਕ ਵੀ ਬਾਬੇ ਦਾ ਨਵਾਂ ਬਣਾ ਦੇਣਾ, ਟਿਪ ਟੌਪ ਵਧੀਆ। ਠੀਕ ਹੈ ਭਾਈ। ਔਰ ਅਗਲੀ ਵਾਰੀ ਤੱਕ ਹੋਰ ਵੀ ਇੱਧਰ ਰੌਣਕਾਂ ਲੱਗ ਜਾਣੀ, ਮੇਰਾ ਵਾਅਦਾ ਰਹਿ ਗਿਆ।
ਹੈਲੋ।
ਐਸ ਤੋਂ ਲੈ ਕੇ ਭੀਮ ਰਾਓ ਅੰਬੇਦਕਰ ਸਾਹਿਬ ਦੇ ਚੌਂਕ ਤੱਕ ਤੇ ਚੁੰਗੀ ਤੋਂ ਲੈ ਕੇ ਸਿਟੀ ਥਾਣੇ ਤੱਕ ਤੁਹਾਡਾ ਸ਼ਹਿਰ ਵੱਖਰਾ ਵਿਖਿਆ ਕਰੂਗਾ, ਇਹ ਵੀ ਤੁਹਾਡਾ ਵਾਅਦਾ ਹੋਊਗਾ।
ਹੈਲੋ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ
ਹੈਲੋ, ਹੈਲੋ, ਹੈਲੋ।
ਜੈ।
Hello, hello, Mike Tyson.
ਸਭ ਤੋਂ ਵੱਡੀ ਗੱਲ ਜਿਹੜੀ ਸੀ ਸਾਡੇ ਪੀਣ ਵਾਲੇ ਪਾਣੀ ਦੀ, ਉਹਦੀਆਂ ਅਸੀਂ 11 ਕਰੋੜ ਦੀਆਂ ਪਾਈਪਲਾਈਨ, ਪੈਸੇ ਆ ਗਏ, ਜੰਮੂ ਤੋਂ ਸ਼ੁਰੂ ਕਰਤਾ, ਸਾਰੇ ਸ਼ਹਿਰ ਦੀਆਂ ਪਾਈਪਲਾਈਨ ਨਵੀਆਂ ਪਵਾ ਕੇ ਦੇਣੀਆਂ, ਪੀਣ ਵਾਲੇ ਪਾਣੀ ਵਾਲਾ ਕੋੜ ਖਤਮ। ਆਹ ਤਕਲੀਫ ਚ ਭੈਣਾਂ ਸਾਡੀ, ਸਹੀ ਹੈ? ਸਹੀ ਹੈ।
ਜੀ ਐਮਐਲਏ ਸਾਹਿਬ, ਅੱਜ ਦੇਵੀ ਦੁਆਰਾ ਰਾਮਲੀਲਾ ਕਮੇਟੀ ਤੇ ਤੁਸੀਂ ਪਹੁੰਚੇ ਹੋ, ਕੀ ਕਹੋਗੇ?
ਦੇਖੋ, 19 ਸਾਲ ਤੋਂ ਦੇਵੀ ਦੁਆਰਾ ਦੀ ਸਾਡੀ ਇਸ ਕਮੇਟੀ ਨੇ ਬਹੁਤ ਆਪਦੇ ਇਤਿਹਾਸ ਨੂੰ ਜਿਉਂਦਾ ਰੱਖਣ ਵਾਸਤੇ ਔਰ ਰਾਮਲੀਲਾ ਲਗਾਈ ਜਾਂਦੀ ਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਔਰ ਮੁਬਾਰਕਬਾਦ ਵੀ ਦੇਣਾ ਸਾਡੇ ਪ੍ਰਧਾਨ ਜੀ ਨੇ, ਜਿਨ੍ਹਾਂ ਦੀ ਪੂਰੀ ਟੀਮ ਸਮੁੱਚੀ, ਗਗਨਵੀਰ ਹੋਵੇ, ਰਾਜ ਪਾਜੀ ਹੋਣ, ਟਿੱਕਨ ਪਾਜੀ ਹੋਣ, ਸਾਡੇ ਭਾਈ ਸਾਹਿਬ ਹੋਣ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਸੇ ਤਰ੍ਹਾਂ ਹੀ ਅਸੀਂ ਆਪਦੇ ਪੁਰਾਣੇ ਇਤਿਹਾਸ ਨੂੰ, ਜੋ ਜੋ ਸਾਡੇ ਗੁਰੂ ਸਾਹਿਬਾਨ ਨਾਲ ਹੋਇਆ, ਜੋ ਸਾਡੇ ਸ਼੍ਰੀ ਰਾਮਚੰਦਰ ਜੀ ਨੇ ਹੋਇਆ, ਲੰਕਾ 'ਚ ਕੀ ਕੀ ਉਹਨਾਂ ਨਾਲ ਵਾਪਰਿਆ, ਉਹ ਸਾਰਾ ਇਤਿਹਾਸ ਦੱਸਦੇ ਨੇ। ਇਸ ਤੋਂ ਅਸੀਂ ਸਾਡੇ ਬੱਚਿਆਂ ਨੂੰ ਇਹ ਮਿਲਦਾ ਹੈ ਕਿ ਸਾਡੇ ਇਤਿਹਾਸ 'ਚ ਕੀ ਕੁਝ ਹੋਇਆ ਸੀ। ਮੈਂ ਇੱਕ ਵਾਰ ਫੇਰ ਸਾਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕ।